ਇੱਕ ਬੇਹੱਦ ਹੀ ਮੰਦਭਾਗੀ ਘਟਨਾ ਸਾਹਮਣੇ ਨਿਕਲ ਕੇ ਆਈ ਆ ਕਿ ਕੇਰਲ ਦੇ ਵਾਇਨਾਡ ਜ਼ਿਲ੍ਹੇ ਦੇ ਵਿੱਚ ਬੁੱਧਵਾਰ ਨੂੰ ਜ਼ਮੀਨ ਖਿਸਕਣ ਦੇ ਕਾਰਨ ਮਰਨ ਵਾਲਿਆਂ ਦੀ ਜਿਹੜੀ ਗਿਣਤੀ ਆ, ਉਹਦੇ ਵਿੱਚ ਵਾਧਾ ਹੁੰਦਾ ਜਾ ਰਿਹਾ। ਹੁਣ ਤੱਕ ਕੁੱਲ ਦੋ ਸੌ ਅਠੱਤੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦ ਕਿ ਦੋ ਸੌ ਪੱਚੀ ਲੋਕ ਅਜੇ ਵੀ ਲਾਪਤਾ ਨੇ। ਇਹ ਜਾਣਕਾਰੀ ਅਧਿਕਾਰੀਆਂ ਨੇ ਦਿੱਤੀ ਹੈ। ਅੱਜ ਮਲਮਪੁਰ ਜ਼ਿਲ੍ਹੇ ਦੇ ਪੋਤਕੁਲ ਅਤੇ ਮੁੰਡੇਰੀ ਖੇਤਰਾਂ ਦੇ ਵਿਚਕਾਰ ਵਹਿ ਗਈ ਚਲਿਆਰ ਨਦੀ ਤੋਂ ਛਿਆਲੀ ਲਾਸ਼ਾਂ ਅਤੇ ਹਾਦਸੇ ਵਾਲੀ ਥਾਂ ਤੋਂ ਲਗਭਗ ਅਠੱਤੀ ਕਿਲੋਮੀਟਰ ਦੂਰ ਮੁੰਡਕਾਈ ਵਿੱਚ ਛਿਆਲੀ ਲਾਸ਼ਾਂ ਬਰਾਮਦ ਕੀਤੀਆਂ ਗਈਆਂ, ਜਦ ਕਿ ਮੁੰਡਕਾਈ ਦੇ ਵਿੱਚ ਮਕਾਨਾਂ ਦੇ ਮਲਬੇ ਦੇ ਵਿੱਚੋਂ ਚੌਦਾਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ। ਮੁੰਡਕਾਈ ਅਤੇ ਚੁਰਮਲਾ ਖੇਤਰਾਂ ਤੋਂ ਪੰਦਰਾਂ ਸੌ ਬਾਨਵੇਂ ਪੀੜਤਾਂ ਨੂੰ ਬਚਾਉਣ ਵਾਲੇ ਫੌਜ ਦੇ ਜਵਾਨਾਂ ਸਮੇਤ ਬਚਾਅ ਟੀਮਾਂ ਨੇ ਮੁੰਡਕਾਈ ਦੇ ਵਿੱਚ ਮਕਾਨਾਂ ਦੇ ਮਲਬੇ ਹੇਠੋਂ ਦਸ ਲਾਸ਼ਾਂ ਬਰਾਮਦ ਕੀਤੀਆਂ। ਸੂਤਰਾਂ ਨੇ ਦੱਸਿਆ ਹੈ ਕਿ ਖਰਾਬ ਰੋਸ਼ਨੀ ਅਤੇ ਮੀਂਹ ਦੇ ਕਾਰਨ ਖੋਜ ਅਤੇ ਬਚਾਅ ਕਾਰਜ ਅੱਜ ਕਰੀਬ ਸਾਢੇ ਪੰਜ ਵਜੇ ਖਤਮ ਹੋ ਗਿਆ ਅਤੇ ਵੀਰਵਾਰ ਸਵੇਰ ਤੱਕ ਜਾਰੀ ਰਹੇਗਾ।